ਹਾਂਜੀ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਹੁਤ ਜ਼ਿਆਦਾ ਉੱਪਰੋਂ ਕਿਸਾਨੀ ਮੋਰਚਾ ਕਿੰਨੀ ਦੂਰ ਤੱਕ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਪੁਲ ਦੇ ਉੱਤੇ ਆਪਾਂ ਤੇ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਘਰੇ ਬੈਠੇ ਕੋਈ ਉੱਥੇ ਜ਼ਿਆਦਾ ਇਕੱਠ ਨਹੀਂ ਹੈਗਾ। ਆਹ ਦੇਖੋ ਵੀਡੀਓ ਦੇ ਵਿੱਚ ਕਿੰਨੀ ਦੂਰ ਤੱਕ ਇਕੱਠ ਆ, ਜਿੱਥੋਂ ਤੱਕ ਨਿਗਾਹ ਜਾਏਗੀ ਉੱਥੋਂ ਤੱਕ ਤੁਹਾਨੂੰ ਟਰੈਲੀ ਟਰੈਕਟਰ ਹੀ ਦਿਖਾਈ ਦੇਣਗੇ। ਸ਼ਾਮ ਦਾ ਸਮਾਂ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਦੂਰ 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 ਤੱਕ ਟਰੈਲੀ ਟਰੈਕਟਰ ਹੀ ਦਿਖਾਈ ਦੇ ਰਹੇ ਨੇ ਤੁਹਾਨੂੰ ਸ਼ੰਭੂ ਬਾਰਡਰ ਤੇ। ਇਹ ਇੱਕ ਪਾਸਾ ਮਿੱਤਰੋ ਬਹੁਤ ਦੂਰ ਤੱਕ ਆ, ਜਿੱਥੋਂ ਤੱਕ ਮੇਰਾ ਕੈਮਰਾ ਕੈਚ ਕਰ ਰਿਹਾ ਉੱਥੋਂ ਤੱਕ ਤਾਂ ਤੁਹਾਨੂੰ ਦਿਖਾਤਾ ਵੀ ਇੱਥੇ ਤੱਕ ਨੇ, ਪਰ ਉਸ ਤੋਂ ਕਈ ਗੁਣਾ ਅੱਗੇ ਜਾ ਕੇ ਵੀ ਇਕੱਠ ਆ ਬਹੁਤ ਵੱਡਾ। ਤਾਂ ਦੂਜੇ ਪਾਸੇ ਤੁਹਾਨੂੰ ਦਿਖਾ ਦਈਏ, ਦੂਜੇ ਪਾਸੇ ਵੀ ਚੈੱਕ ਕਰ ਸਕਦੇ ਹੋ। ਇਹ ਹੈਗਾ ਦੂਜਾ ਪਾਸਾ। ਦੂਜੇ ਪਾਸੇ ਵੀ ਮਿੱਤਰੋ ਬਹੁਤ ਵੱਡਾ ਇਕੱਠ, ਦੂਰ ਤੱਕ ਇਕੱਠ ਹੈ, ਚੈੱਕ ਕਰ ਸਕਦੇ ਹੋ। ਲੰਗਰ ਪਾਣੀ ਦੀ ਹਰ ਇੱਕ ਸਹੂਲਤ ਇੱਥੇ ਹੈ। ਲੋਕ ਆਪਣੇ ਪਰਿਵਾਰਾਂ ਨੂੰ ਦਿਖਾਉਣ ਵਾਸਤੇ ਲੈ ਕੇ ਆ ਰਹੇ ਨੇ, ਬੱਚਿਆਂ ਨੂੰ ਲੈ ਕੇ ਆ ਰਹੇ ਨੇ ਕਿ ਸਾਡੇ ਪੰਜਾਬ ਦੇ ਯੋਧੇ ਇਸ ਤਰ੍ਹਾਂ ਲੜ ਰਹੇ ਨੇ, ਸਾਡੇ ਪੰਜਾਬ ਦੇ ਵੱਡੇ ਬਜ਼ੁਰਗ ਨੌਜਵਾਨ ਆਪਣੇ ਹੱਕ ਲੈਣ ਦੇ ਲਈ ਇਸ ਤਰ੍ਹਾਂ ਇੱਥੇ ਖੜੇ ਨੇ, ਬਾਰਡਰਾਂ ਤੇ ਖੜੇ ਨੇ ਆਪਣੇ ਘਰ ਛੱਡ ਕੇ। ਇਹ ਦੂਜੇ ਪਾਸੇ ਦੇਖੋ, ਜ਼ੂਮ ਕਰਕੇ ਦਿਖਾ ਦਈਏ ਤੁਹਾਨੂੰ, ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਬਸ ਤੁਹਾਨੂੰ ਟਰੈਕਟਰ, ਟਰੈਲੀਆਂ, ਗੱਡੀਆਂ, ਮੋਟਰਸਾਈਕਲ, ਕਾਰਾਂ ਹੀ ਦਿਖਾਈ ਦੇ ਰਹੀਆਂ ਨੇ, ਹੋਰ ਤੁਹਾਨੂੰ ਕੁਝ ਨਹੀਂ ਦਿਖਾਈ ਦੇਵੇਗਾ। ਦੇਖੋ ਕਿਸਾਨ ਭਰਾ ਬੜੇ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਸ਼ਾਮ ਦਾ ਸਮਾਂ, ਲੰਗਰ ਛਕਾਇਆ ਜਾ ਰਿਹਾ, ਛਕਿਆ ਜਾ ਰਿਹਾ। ਹਰ ਇੱਕ ਚੀਜ਼ ਇੱਥੇ ਮਿਲਦੀ ਆ, ਚਾਹ, ਪਾਣੀ, ਦੁੱਧ, ਦਹੀਂ, ਲੱਸੀ, ਹਰ ਇੱਕ ਸਹੂਲਤ ਹੈ ਜੀ ਇੱਥੇ। ਤੁਸੀਂ ਦੇਖਿਆ ਹੋਵੇਗਾ ਅੱਜ ਇੰਟਰਵਿਊ ਤੇ ਇੱਥੇ ਆ ਜਾਊਗਾ ਚੈਨਲ ਦੇ ਉੱਤੇ ਅਣਖ ਪੰਜਾਬ ਦੀ ਤੇ ਕਿ ਕੋਲਗੇਟ ਬੁਰਸ਼ ਦੀ ਸਹੂਲਤ ਵੀ ਇੱਥੇ ਫ੍ਰੀ ਸੇਵਾ ਕੀਤੀ ਜਾ ਰਹੀ ਆ, ਸਾਬਣ ਦੀ ਫ੍ਰੀ ਸੇਵਾ ਕੀਤੀ ਜਾ ਰਹੀ ਆ, ਤੇਲ ਦੀ ਫ੍ਰੀ ਸੇਵਾ ਕੀਤੀ ਜਾ ਰਹੀ ਆ। ਦੂਰ ਤੱਕ ਚੈੱਕ ਕਰ ਸਕਦੇ ਹੋ ਤੁਸੀਂ। ਇਹ ਉੱਤੇ ਝੰਡੇ ਦੇਖ ਸਕਦੇ ਹੋ ਤੁਸੀਂ, ਕਿਸਾਨੀ ਅੰਦੋਲਨ ਦੇ ਝੰਡੇ, ਨਿਸ਼ਾਨ ਸਾਹਿਬ ਤੁਹਾਨੂੰ ਦਿਖਾਈ ਦੇ ਰਿਹਾ। ਨਿਸ਼ਾਨ ਸਾਹਿਬ ਤੁਹਾਨੂੰ ਸਭ ਤੋਂ ਉੱਪਰ ਝੂਲਦਾ ਹੋਇਆ ਦਿਖਾਈ ਦੇ ਰਿਹਾ। ਤਾਂ ਸ਼ੇਅਰ ਕਰ ਦਿਓ ਦੋਸਤੋ ਵੀਡੀਓ, ਕਿਉਂਕਿ ਜਦੋਂ ਨਿਸ਼ਾਨ ਸਾਹਿਬ ਸਾਡਾ ਸਭ ਤੋਂ ਉੱਪਰ ਝੂਲ ਰਿਹਾ ਇੱਥੇ, ਤਾਂ ਜਿੱਤ ਤਾਂ ਪੱਕੀ ਹੈ, ਕਿਉਂਕਿ ਨਿਸ਼ਾਨ ਸਾਹਿਬ ਹਮੇਸ਼ਾ ਸਭ ਤੋਂ ਉੱਪਰ ਸੀ ਤੇ ਰਹੇਗਾ। ਖਾਲਸਾ ਫੌਜਾਂ ਵੀ ਇੱਥੇ ਆਈਆਂ ਹੋਈਆਂ ਨੇ। ਆ ਚੈੱਕ ਕਰ ਸਕਦੇ ਹੋ, ਦੂਰ ਤੱਕ ਤੁਹਾਨੂੰ ਦਿਖਾਈ ਦੇ ਰਿਹਾ ਸ਼ੰਭੂ ਬਾਰਡਰ ਤੇ ਇਕੱਠ। ਸ਼ੇਅਰ ਕਰ ਦਿਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਜ਼ਰੂਰ ਮੋਰਚਾ ਫਤਿਹ ਹੋਏਗਾ ਜੀ। ਸਤਿ ਸ਼੍ਰੀ ਅਕਾਲ, ਸ਼ੇਅਰ ਕਰ ਦਿਓ ਜੀ ਵੀਡੀਓ ਨੂੰ ਸ਼ੰਭੂ ਬਾਰਡਰ ਤੋਂ।